ਦੇਸੀ ਘਿਓ ਬਦਲੇ ਪਾਣੀ ਮੰਗਣ ਵਾਲਾ ਭਾਰਤ ਦਾ ਆਖਰੀ ਪਿੰਡ। ਪਾਣੀ ਦੀ ਥਾਂ ਖੂਹਾਂ ਵਿੱਚ ਭਰਦੇ ਦੇਸੀ ਘਿਓ, ਪੰਜ ਕਿੱਲੋ ਦੀ ਇੱਕ ਹੀ ਰੋਟੀ ਬਣਾਉਂਦੇ। ਆਹ ਕੁੰਡ ਦੇਖੋ, ਜਿਹਦੇ ਵਿੱਚ ਇਹਨਾਂ ਦੇ ਬਜ਼ੁਰਗ ਸਦੀਆਂ ਤੋਂ ਘੇ ਇਕੱਠਾ ਕਰਦੇ ਆ ਰਹੇ ਆ। ਇੰਨਾ ਜ਼ਿਆਦਾ ਇੱਥੇ ਘੇ ਹੁੰਦਾ ਆ ਕਿ ਇੱਥੇ ਦੇਸੀ ਘੇ ਤਾਂ ਜਿੰਨਾ ਮਰਜ਼ੀ ਖਾ ਲਓ। ਪਾਣੀ ਦੀ ਕਹਿੰਦੇ ਕਿ ਨਾ ਨਾ ਲਓ, ਹਨਾ, ਹਾਂ।
पानी बहुत पानी बहुत ना लो और घी भले ले ले सको।
ਇਹ ਰੋਟੇ ਨੂੰ ਇਹਦੇ ਵਿੱਚ ਅਸੀਂ ਸੇਕਣਾ ਨਾ।
हाँ
ਰੋਟੇ ਨੂੰ ਇਸ ਵੇਲੇ ਰੱਖਤਾ ਤੇ ਇਹਦੇ ਉੱਪਰ ਹੁਣ ਕੋਲੇ ਵਗੈਰਾ
हाँ,
ਤੇ ਉਹ ਸਾਰੇ ਪਾ ਦੇਣਗੇ ਅੰਗਾਰਾ।
अंगारा
ਇਹ ਦੇਸੀ ਘੇ ਦੇ ਨਾਲ ਅਸੀਂ ਰੋਟਾ ਖਾਣਾ ਆ।
ये लो लो घी गुड़।
ਅੱਛਾ ਜੀ, ਗੁੜ ਆ। ਰਸੋਈ ਵੀ ਕਿੰਨੀ ਸੋਹਣੀ ਮਿੱਟੀ ਦੀ ਬਣਾਈ ਹੋਈ ਆ, ਕਾਫੀ ਵਧੀਆ ਲੱਗਦਾ। ਜੋ ਜੇ ਚੁੱਲ੍ਹਾ ਹੈ ਜੇ ਜੇ ਕਿਤਨਾ ਪੁਰਾਣਾ ਆਪਕਾ ਜੇ ਵੀ?
चूल्हा होगा सब लग बीस से एक साल तो होगा। मथार गड़ा बोलते हैं, हम बोलते हैं मटकी,
हाँ, मटकी, ठीक है। ऊपर मिट्टी से जे, हाँ, मतलब ਲਿਪੀ ਹੋਈ ਹੈ ਸਾਰੀ, ਹੈ ਨਾ?
मिट्टी से बना रहे हैं। हम्म
ਤੇ ਇਹ ਪਾਣੀ ਕਿੰਨਾ ਪੁਰਾਣਾ ਹੁੰਦਾ ਜੀ ਇਸਕੇ?
ये ये बरसात हुए जना है।
ਅੱਛਾ, ਬਰਸਾਤ ਦਾ ਪਾਣੀ ਜਿਹੜਾ ਉੱਥੇ ਜਦੋਂ ਇਕੱਠਾ ਹੁੰਦਾ, ਜਿਹੜਾ ਇੱਕ ਛੱਪੜ ਬਣਿਆ, ਉੱਥੋਂ ਲੈ ਕੇ ਆਉਂਦੇ ਆ ਇਹ। ਇਸ ਤਰ੍ਹਾਂ ਤੁਸੀਂ ਦੇਖ ਲਓ, ਛਾਨਣਾ ਲਾ ਕੇ ਪਾਣੀ ਨੂੰ ਸਾਫ਼ ਕੀਤਾ ਜਾਂਦਾ, ਫਿਰ ਬਾਲਟੀਆਂ 'ਚ ਭਰਿਆ ਜਾਂਦਾ ਆ।
मैं तेरा था बड़ो संभाला हमारा शागिरों रे आशे पाछे उठणो चारू सा चारो सा चारो।
ਜਦੋਂ ਪਾਕਿਸਤਾਨ ਦੇ ਬਾਰਡਰ ਤੇ ਤਾਰ ਨਹੀਂ ਨਾ ਹੁੰਦੀ ਸੀਗੀ, ਉਸ ਵੇਲੇ ਜਿਹੜੀਆਂ ਗਾਈਆਂ ਸੀ ਚਰਦੀਆਂ ਚਰਦੀਆਂ ਪਾਕਿਸਤਾਨ 'ਚ ਚੱਲ ਜਾਂਦੀਆਂ ਸੀਗੀਆਂ, ਫਿਰ ਵਾਪਸ ਨਹੀਂ ਆਉਂਦੀਆਂ ਸੀ, ਉਹ ਲੈ ਜਾਂਦੇ ਸੀਗੇ। ਤੇ ਇਸ ਕਰਕੇ ਗਾਈਆਂ ਦੇ ਇਹ ਪਾਉਂਦੇ ਸੀ ਗਲ ਦੇ ਵਿੱਚ। ਅਸ਼ੋਕ ਜੀ ਨੇ ਇੱਧਰ ਅਰੇਂਜਮੈਂਟ ਕੀਤਾ ਅੰਦਰ ਰਹਿਣ ਦਾ, ਤੇ ਤੁਹਾਨੂੰ ਅਸੀਂ ਦਿਖਾਲਦੇ ਹਾਂ। ਤੁਸੀਂ ਆਹ ਗੋਲ ਕੱਖਾਂ ਦੀ ਕੁੱਲੀ ਦੇ ਸਕਦੇ ਆ। Full video YouTube channel P B seven rider ਉੱਤੇ ਪਈ ਹੋਈ ਆ। ਥੱਲੇ ਆਹ ਲਿੰਕ ਵੀ ਦਿੱਤਾ ਹੋਇਆ, ਤੁਸੀਂ ਕਲਿੱਕ ਕਰੋਗੇ ਤਾਂ ਫੁੱਲ ਵੀਡੀਓ ਖੁੱਲ ਜੇਗੀ YouTube ਉੱਤੇ, ਤੁਹਾਨੂੰ ਪ੍ਰੋਪਰ ਐਡਰੈਸ ਵੀ ਮਿਲ ਜਾਏਗਾ।